ਚਲਾ।
ਸਤਿ ਸ਼੍ਰੀ ਅਕਾਲ ਕਿਸਾਨ ਵੀਰੋ। ਸਾਰੇ ਕਿਸਾਨ ਭਰਾ ਪੁੱਛ ਰਹੇ ਸੀ ਬਈ ਜਿਹੜੀ ਅਸੀਂ ਗੋਭੀ ਲਾਈ ਸੀ ਦੇਸੀ, ਉਹ 'ਚ ਨਿਸਾਰ ਜ਼ਿਆਦਾ ਆਇਆ। ਆਹ ਤੁਸੀਂ ਦੇਖ ਲਓ ਬਈ, ਆਪਣੀ ਇਹ ਦੇਸੀ ਗੋਭੀ ਦਾ ਬੀਜ ਆ ਇਹ, ਤੇ ਉਧਰ ਆਪਣੇ ਕੋਲ ਹਾਈਬ੍ਰਿਡ ਵੀ ਲੱਗੀ ਹੋਈ ਆ। ਜਿਹੜੀ ਹਾਈਬ੍ਰਿਡ ਆ ਬਈ, ਉਹ ਤਾਂ ਦੇਖੋ ਜਿਹੜੀ ਆਪਾਂ ਜੂਨ ਤੇ ਜੁਲਾਈ ਦਾ ਮਹੀਨਾ ਉਹਦੇ 'ਚ ਲੱਗਣ ਵਾਸਤੇ ਬਣੀ ਹੈਗੀ। ਤੇ ਜਿਹੜਾ ਇਹ ਆ ਬਈ, ਜੇ ਤੁਸੀਂ ਇਹਨੂੰ, ਮੈਂ ਕਹੂੰਗਾ ਵੀ ਤੁਸੀਂ ਇਹਨੂੰ ਅਗਸਤ ਅਗਸਤ ਜਾਂ ਫਿਰ ਤੁਸੀਂ ਇਹਨੂੰ ਵੀਹ ਜੁਲਾਈ ਤੋਂ ਬਾਅਦ ਸਟਾਰਟ ਕਰੋਗੇ ਦੇਸੀ ਲਾਉਣ ਨੂੰ, ਤਾਂ ਇਹ ਬਹੁਤ ਚੰਗੀ ਰਹਿੰਦੀ ਆ। ਜੇ ਤੁਸੀਂ ਹੁਣ ਦੇਸੀ ਨੂੰ ਬਈ ਬਾਹਲੀ ਅਗੇਤੀ ਲਾਉਂਗੇ ਤਾਂ ਇਹਨੇ ਨਿਸਾਰ ਕਰਨਾ ਹੀ ਕਰਨਾ। ਕਈ ਭਰਾਵਾਂ ਨੇ ਜੂਨ ਦੇ ਵਿੱਚ ਹੀ ਲਾ ਦਿੱਤੀ ਹੈ ਦੇਸੀ ਨੂੰ ਬਈ, ਤਾਂ ਕਰਕੇ ਫਿਰ ਨਿਸਾਰ ਗੋਭੀ ਨੇ ਬਹੁਤ ਜ਼ਿਆਦਾ ਕੀਤਾ। ਆਪਣੀ ਬਈ ਗੋਭੀ ਨੇ ਜਮਾ ਵੀ ਨਹੀਂ, ਪਹਿਲੇ ਇੱਕ ਦੋ ਇੱਕ ਪੂਰੇ ਨੇ ਦੋ ਪੂਰੇ ਦੇ ਵਿੱਚ ਕੀਤਾ ਸੀ ਥੋੜਾ ਜਿਹਾ, ਕਿਉਂਕਿ ਉਦੋਂ ਗਰਮੀ ਥੋੜੀ ਜ਼ਿਆਦਾ, ਹੁਣ ਥੋੜੀ ਠੰਡ ਪੈਣ ਲੱਗ ਗਈ ਆ, ਤਾਂ ਕਰਕੇ ਹੁਣ ਬਈ ਇਹਦਾ ਕਲਰ ਤੁਸੀਂ ਕਿਸੇ ਮਰਜ਼ੀ ਫੁੱਲ ਨੂੰ ਚੱਕ ਕੇ ਦੇਖ ਲਓ, ਹੁਣ ਇਹਦਾ ਕਲਰ ਜਮਾ ਵੀ ਮਾੜਾ ਨਹੀਂ ਆ ਰਿਹਾ। ਦੇਖੋ ਹੁਣ ਇਹਦਾ ਸਾਰਾ ਕਲਰ ਜਿੰਨਾ ਵੀ ਆ ਰਿਹਾ ਬਈ ਬਹੁਤ ਟੌਪ ਦਾ ਹੀ ਆ ਰਿਹਾ, ਪੂਰਾ ਸੋਹਣਾ ਹੀ ਆ ਰਿਹਾ ਹੈਗਾ। ਜਿੰਨਾ ਆਪਾਂ ਕਹਿ ਦਈਏ ਦੁੱਧ ਵਰਗੇ ਚਿੱਟੇ ਫੁੱਲ ਆ ਰਿਹਾ ਬਈ। ਐਦੂ ਚਿੱਟੇ ਤਾਂ ਹੁਣ ਫੁੱਲ ਵੀ ਕੀ ਆਉਣਗੇ ਜੇ ਆਪਾਂ ਕਹਿ ਦਈਏ, ਐਦੂ ਚਿੱਟੇ ਤਾਂ ਹੁਣ ਫੁੱਲ ਆ ਵੀ ਨਹੀਂ ਸਕਦੇ ਹੈਗੇ।
ਫੁੱਲ ਚਿੱਟਾ ਆਪ ਨਹੀਂ ਸਕਦਾ।
ਹਾਂ ਬਸ ਐਦੂ ਚਿੱਟੇ ਤਾਂ ਕਿਉਂਕਿ ਰੱਬ ਦਾ ਨਾਂ ਹੀ ਆ।
ਕਿਲੋ ਪੌਣੇ ਕਿਲੋ ਦਾ ਫੁੱਲ ਹੈ।
ਕਿਲੋ ਪੌਣੇ ਕਿਲੋ ਦਾ ਫੁੱਲ ਆ। ਜੇ ਬਈ ਇਹਨੂੰ ਲਾਉਣਾ ਦੇਸੀ ਨੂੰ, ਠੀਕ ਆ, ਇਹ 'ਚ ਆਪਾਂ ਕਹਿ ਦਿੰਦੇ ਆ ਵੀ ਉਹ ਮਲੇਰਕੋਟਲੇ ਤੋਂ ਲੈ ਕੇ ਕਿੱਥੋਂ ਲੈ ਕੇ ਲਾਈ ਸੀ ਬਈ ਨਿਸਰ ਗਈ। ਕਾਰਨ ਬਈ ਗਲਤੀਆਂ ਆਪਣੀਆਂ ਨੇ। ਜੇ ਆਪਾਂ ਕਿਸੇ ਵੀ ਗੋਭੀ ਨੂੰ ਬਈ ਜ਼ਿਆਦੇ ਅਗੇਤੀ ਲਾਵਾਂਗੇ ਤਾਂ ਉਹਨੇ ਨਿਸਰਨਾ ਹੀ ਨਿਸਰਨਾਗਾ। ਤੇ ਜੇ ਤੁਸੀਂ ਗੇਤੀਆਂ ਲਾਉਣੀਆਂ ਉਦੋਂ ਤਾਂ ਫਿਰ ਜਿਵੇਂ ਤੁਸੀਂ ਪੰਦਰਾਂ ਬਾਈ ਜੇ ਸੀ ਐਫ ਐਲ ਪੰਦਰਾਂ ਬਾਈ ਲਾਈ ਹੈ, ਦਾਮਣੀ ਲਾਈ ਹੈ, ਜਾਂ ਬਈ ਚਾਲੀ ਇਕਵੰਜਾ ਲਾਈ ਆ, ਉਹਨੂੰ ਲਾਇਆ ਕਰੋ ਉਸ ਟਾਈਮ ਦੇ ਉੱਤੇ।